Punjab job help channel ਵਿੱਚ ਤੁਹਾਡਾ ਸਵਾਗਤ ਆ। ਅੱਜ ਅਸੀਂ ਤੁਹਾਨੂੰ ਜੋ ਵੈਕੰਸੀ ਬਾਰੇ ਦੱਸਣ ਜਾ ਰਹੇ ਹਾਂ, ਉਹ ਹੈ ਇੰਡੀਅਨ ਏਅਰ ਫੋਰਸ ਦੇ ਵਿੱਚ ਗਰੁੱਪ ਸੀ ਆਫਲਾਈਨ ਫਾਰਮ ਦੋ ਹਜ਼ਾਰ ਪੱਚੀ, ਯਾਨੀ ਕਿ ਆਈਏਐਫ, ਜਿਸ ਨੂੰ ਅਸੀਂ ਇੰਡੀਅਨ ਏਅਰ ਫੋਰਸ ਵੀ ਕਹਿ ਦਿੰਦੇ ਹਾਂ, ਉਸ ਵਿੱਚ ਵੈਕੰਸੀ ਆਈ ਆ, ਜੋ ਕਿ ਚੌਦਾਂ ਮਈ ਨੂੰ ਪੋਸਟਰ ਰਿਲੀਜ਼ ਹੋਈਆਂ ਨੇ। ਤੇ ਕੁੱਲ ਵੈਕੰਸੀਆਂ ਦੀ ਗੱਲ ਕਰੀਏ ਤਾਂ ਟੋਟਲ ਇੱਕ ਸੌ ਤਰਵੰਜਾ ਇਸ ਵਿੱਚ ਵੈਕੰਸੀਆਂ ਆਈਆਂ ਨੇ। ਇਸ ਪੋਸਟ ਨੂੰ ਅਪਲਾਈ ਕਰਨ ਲਈ ਜੋ ਕੁਆਲੀਫਿਕੇਸ਼ਨ ਰੱਖੀ ਗਈ ਆ, ਉਹ tenth, twelfth, I T I, diploma pass ਤੁਹਾਡੇ ਕੋਲ ਹੋਣਾ ਜ਼ਰੂਰੀ ਹੈ, ਤਾਂ ਹੀ ਤੁਸੀਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਇਸ ਪੋਸਟ ਨੂੰ ਅਪਲਾਈ ਕਰਨ ਜੋ ਡੇਟਸ ਇਹਨਾਂ ਨੇ ਮੈਂਸ਼ਨ ਕੀਤੀ ਹੈ, ਇਹ ਜੋ ਪਬਲਿਸ਼ ਹੋਈ ਹੈ ਚੌਦਾਂ ਮਈ ਨੂੰ, ਸੋ ਇਹਨਾਂ ਨੇ ਤੀਹ ਦਿਨਾਂ ਦਾ ਟਾਈਮ ਦਿੱਤਾ ਗਿਆ, ਤੀਹ ਦਿਨ ਤੱਕ ਤੁਸੀਂ ਇਸ ਜੋ ਹੈ ਪੋਸਟ ਨੂੰ ਅਪਲਾਈ ਕਰ ਸਕਦੇ ਹੋ ਪਬਲਿਸ਼ ਹੋਣ ਤੋਂ ਬਾਅਦ। ਫੀਸ ਇਸ ਦੇ ਵਿੱਚ ਹਜੇ ਤੱਕ ਮੈਂਸ਼ਨ ਨਹੀਂ ਕੀਤੀ ਹੈਗੀ ਕਿ ਫੀਸ ਕਿੰਨੀ ਹੋਣ ਵਾਲੀ ਆ। ਏਜ ਲਿਮਿਟ ਦੀ ਗੱਲ ਕਰ ਲਈਏ ਤਾਂ ਅਠਾਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ, ਜਿਸ ਵਿੱਚ ਤੁਹਾਨੂੰ ਏਜ ਰਿਲੈਕਸੇਸ਼ਨ ਵੀ ਕਾਸਟ ਦੇ ਅਕੋਰਡਿੰਗ ਦਿੱਤੀ ਜਾਣੀ ਆ। ਇਸ ਤੋਂ ਬਿਨਾਂ ਅਗਰ ਗੱਲ ਕਰੀਏ ਇਸ ਪੋਸਟ ਦੇ ਵਿੱਚ ਜੋ ਕਿਹੜੀ ਕਿਹੜੀਆਂ ਪੋਸਟਾਂ ਨੇ, ਉਸ ਦੀ ਲਿਸਟ ਤੁਹਾਡੇ ਸਾਹਮਣੇ ਆ। ਇਹੀ ਜੋ ਸਾਰੀ ਵੈਕੰਸੀਆਂ ਨੇ ਇਸ ਵਿੱਚ ਆਈਆਂ ਨੇ, ਜਿਸ ਵਿੱਚ ਲੋਅਰ ਡਿਵੀਜ਼ਨ ਕਲਰਕ ਦੀ ਆ, ਟਾਈਪਿਸਟ ਦੀ ਆ, ਸਟੋਰ ਕੀਪਰ, ਕੁੱਕ ਦੀ, ਕਾਰਪੈਂਟਰ ਦੀ, ਪੇਂਟਰ ਦੀ, multitasking staff, mess staff, housekeeping staff, laundryman, volunteer ਤੇ ਸਿਵਲ ਮਕੈਨੀਕਲ ਟਰਾਂਸਪੋਰਟ ਡਰਾਈਵਰ ਦੀ ਇਸ ਵਿੱਚ ਵੈਕੰਸੀ ਆ, ਜਿਸ ਦੇ ਨਾਲ ਤੁਹਾਨੂੰ ਜੋ ਟੋਟਲ ਦੇ ਵਿੱਚ ਸਾਰੀਆਂ ਪੋਸਟਾਂ ਦੀ ਕਾਊਂਟਿੰਗ ਵੀ ਲਿਖੀ ਆ ਕਿ ਇਸ ਵਿੱਚ ਕਿੰਨੀਆਂ ਕਿੰਨੀਆਂ ਪੋਸਟਾਂ ਹੋਣ ਵਾਲੀਆਂ ਨੇ। ਜੇਕਰ ਕਲਰਕ ਦੀ ਗੱਲ ਕਰ ਲਈਏ ਤਾਂ ਚੌਦਾਂ ਪੋਸਟਾਂ ਕਲਰਕ ਦੀਆਂ ਨੇ, ਤੇ ਜੇਕਰ ਐਮਟੀਐਸ ਮਲਟੀਟਾਸਕਿੰਗ ਸਟਾਫ ਦੀ ਗੱਲ ਕਰੀਏ ਤਾਂ ਉਸ ਵਿੱਚ ਵੀ ਅੱਠ ਵੈਕੰਸੀਆਂ ਨੇ। ਸੋ ਜੇਕਰ ਤੁਸੀਂ ਘਰ ਬੈਠੇ ਨਾ ਇੱਦਾਂ ਹੀ ਨਵੀਆਂ ਨਵੀਆਂ ਸਰਕਾਰੀ ਨੌਕਰੀ ਜਾਣਕਾਰੀ ਚਾਹੁੰਦੇ ਹੋ ਸਾਡੇ ਚੈਨਲ ਤੇ, ਤੁਸੀਂ ਸਾਡੇ ਚੈਨਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਪੋਸਟ ਦੀ ਜਾਣਕਾਰੀ ਪਹੁੰਚ ਸਕੇ। ਤੇ ਤੁਸੀਂ ਆਪਣੇ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰਕੇ। ਇਸ ਤੋਂ ਬਿਨਾਂ ਅਸੀਂ ਜੋ ਆਫੀਸ਼ੀਅਲ ਵੈਬਸਾਈਟ ਮੈਂਸ਼ਨ ਕੀਤੀ, ਇਸ ਤੇ ਜਾ ਕੇ ਤੁਸੀਂ ਆਫਲਾਈਨ ਇਸ ਫਾਰਮ ਲਈ ਅਪਲਾਈ ਕਰ ਸਕਦੇ ਹੋ। ਘਰ ਬੈਠੇ ਤੁਸੀਂ ਸਾਡੇ ਕੋਲੋਂ ਇੰਟਰਨੈਟ ਕੈਫੇ ਦਾ ਤੇ ਨਾਲ ਹੀ ਸੇਵਾ ਕੇਂਦਰ ਦੇ ਫਾਰਮ ਅਪਲਾਈ ਦਾ ਕੰਮ ਵੀ ਸਿੱਖ ਸਕਦੇ ਹੋ। ਧੰਨਵਾਦ।